Hello, welcome student, ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਸਵਾਗਤ ਹੈ ਜੀ ਸਟੱਡੀ ਸਕਿੱਲਸ ਵਲੌਗ ਵਿੱਚ। ਅੱਜ ਆਪਾਂ ਬਹੁਤ ਹੀ ਇੰਪੋਰਟੈਂਟ ਟੌਪਿਕ Punjab GK ਕਰ ਰਹੇ ਹਾਂ। ਜੀਓਗ੍ਰਾਫੀ ਦਾ ਟੌਪਿਕ ਮੈਂ ਤੁਹਾਨੂੰ ਕਰਾ ਰਹੀ ਹਾਂ ਜੀ। ਤੁਸੀਂ ਕੋਈ ਵੀ ਐਗਜ਼ਾਮ ਦੇਣਾ ਹੋਵੇ, ਪੀ ਟ੍ਰਿਪਲ ਐਸ ਬੀ ਦਾ ਜਾਂ ਸੈਂਟਰ ਦਾ ਵੀ ਕੋਈ ਵੀ ਐਗਜ਼ਾਮ ਦੇਣਾ ਹੋਵੇ, ਉਹਦੇ ਵਿੱਚ ਜੀਓਗ੍ਰਾਫੀ ਦੇ ਕੁਐਸਚਨ ਆਉਂਦੇ ਆ। ਤੁਸੀਂ ਲਾਇਬ੍ਰੇਰੀ ਦਾ ਪੇਪਰ ਦੇਣਾ ਹੋਵੇ, ਉਹਦੇ ਵਿੱਚ ਵੀ ਇਦਾਂ ਦੇ ਕੁਐਸਚਨ ਆਉਂਦੇ ਆ। ਪਟਵਾਰੀ ਦਾ, ਪੀ ਐਸ ਟੈਟ ਦਾ, ਈਟੀਟੀ ਦਾ, ਪੰਜਾਬ ਪੁਲਿਸ ਦਾ, ਈਵਨ ਕੋਈ ਵੀ ਪੀ ਟ੍ਰਿਪਲ ਐਸ ਬੀ ਨਾਲ ਰਿਲੇਟਡ ਐਗਜ਼ਾਮ ਦੇਣਾ ਹੋਵੇ ਤਾਂ ਉਹਦੇ ਵਿੱਚ ਜੀਓਗ੍ਰਾਫੀ ਦੇ ਕੁਐਸਚਨ ਆਉਂਦੇ ਆ ਜੀ। ਤਾਂ ਹਾਂਜੀ, ਸਟਾਰਟ ਕਰਦੇ ਹਾਂ ਆਪਾਂ। ਫਰਸਟ ਕੁਐਸਚਨ ਆਪਾਂ ਨਾ, ਜਲਵਾਯੂ ਦੇ ਆਧਾਰ ਉੱਤੇ ਉੱਨੀ ਸੌ ਪੰਜ ਈਸਵੀ ਵਿੱਚ ਕੁਦਰਤੀ ਖੰਡਾਂ ਦਾ ਵਰਗੀਕਰਨ ਕਿਸ ਨੇ ਕੀਤਾ? ਹਾਂਜੀ, ਕੁਐਸਚਨ ਹੈ ਜੀ ਆਪਣਾ। ਅੱਗੇ ਮੈਂ ਤੁਹਾਨੂੰ ਆਪਸ਼ਨ ਦੱਸਦੀ ਹਾਂ। ਆਪਸ਼ਨ ਨੇ Karl Marx, Doctor Rabinder Ghosh, Doctor Peter, Doctor Herbert. ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਚਾਰ, ਡਾਕਟਰ ਹਰਬਰਟ। ਜਲਵਾਯੂ ਦੇ ਆਧਾਰ ਤੇ ਉੱਨੀ ਸੌ ਪੰਜ ਈਸਵੀ ਵਿੱਚ ਕੁਦਰਤੀ ਖੰਡਾਂ ਦਾ ਵਰਗੀਕਰਨ ਕੀਤਾ ਸੀ ਡਾਕਟਰ ਹਰਬਰਟ ਨੇ। ਆਪਸ਼ਨ ਨੰਬਰ ਚਾਰ ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ, ਚੰਦਰਮਾ ਦੀ ਸਤ੍ਹਾ ਦਾ ਕਿੰਨਾ ਭਾਗ ਧਰਤੀ ਤੋਂ ਦਿਖਾਈ ਦਿੰਦਾ ਹੈ? ਚੰਦਰਮਾ ਦੀ ਸਤ੍ਹਾ ਦਾ ਕਿੰਨਾ ਭਾਗ ਸਾਨੂੰ ਧਰਤੀ ਤੋਂ ਦਿਖਾਈ ਦਿੰਦਾ ਹੈ? ਆਪਸ਼ਨ ਨੇ ਜੀ ਲਗਭਗ ਨੱਬੇ ਪਰਸੈਂਟ, ਪਝੱਤਰ ਪਰਸੈਂਟ ਤੋਂ ਵੱਧ, ਲਗਭਗ ਉਣਾਹਠ ਪਰਸੈਂਟ ਜਾਂ ਲਗਭਗ ਪੱਚੀ ਪਰਸੈਂਟ। ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਲਗਭਗ ਉਣਾਹਠ ਪਰਸੈਂਟ ਜਿਹੜਾ ਹੈਗਾ ਭਾਗ ਸਾਨੂੰ ਧਰਤੀ ਤੋਂ ਚੰਦਰਮਾ ਦਾ ਦਿਖਾਈ ਦਿੰਦਾ ਹੈ। ਹਾਂਜੀ, ਉਣਾਹਠ ਪਰਸੈਂਟ, ਆਪਸ਼ਨ ਨੰਬਰ ਥਰਡ ਇਹਦਾ ਰਾਈਟ ਆਨਸਰ ਹੈ ਜੀ। ਅੱਗੇ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ। ਧਰਤੀ ਤੋਂ ਤਾਰਿਆਂ ਦੀ ਦੂਰੀ ਮਾਪਣ ਦੀ ਇਕਾਈ ਨੂੰ ਕੀ ਕਹਿੰਦੇ ਹਨ? ਧਰਤੀ ਤੋਂ ਤਾਰਿਆਂ ਦੀ ਦੂਰੀ ਮਾਪਣ ਵਾਲੀ ਇਕਾਈ ਨੂੰ ਕੀ ਕਹਿੰਦੇ ਹਨ? ਆਪਸ਼ਨ ਹੈ ਜੀ ਪ੍ਰਕਾਸ਼ ਸਾਲ, ਕਿਲੋਮੀਟਰ, ਥਰਮਾਮੀਟਰ ਜਾਂ ਸਮੁੰਦਰੀ ਤਲ ਤੋਂ ਦੂਰੀ। ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਪ੍ਰਕਾਸ਼ ਸਾਲ। ਆਪਸ਼ਨ ਨੰਬਰ ਫਸਟ, ਪ੍ਰਕਾਸ਼ ਸਾਲ ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕਰਦੇ ਆਪਾਂ। ਹਰ ਛਿਹੱਤਰ ਸਾਲਾਂ ਦੇ ਬਾਅਦ ਕਿਹੜਾ ਪੂਛਲ ਤਾਰਾ ਦਿਖਾਈ ਦਿੰਦਾ ਹੈ? ਹਰ ਛਿਹੱਤਰ ਸਾਲ ਦੇ ਬਾਅਦ ਕਿਹੜਾ ਪੂਛਲ ਤਾਰਾ ਦਿਖਾਈ ਦਿੰਦਾ ਹੈ? ਹਾਂਜੀ, ਇਹ ਬਹੁਤ ਵਾਰੀ ਐਗਜ਼ਾਮ ਦੇ ਵਿੱਚ ਆਇਆ ਹੋਇਆ ਕੁਐਸਚਨ ਹੈ। ਪੀਐਸ ਟੈਟ ਦੇ ਵਿੱਚ ਇਦਾਂ ਦੇ ਕੁਐਸਚਨ ਜ਼ਰੂਰ ਆਉਂਦੇ ਆ ਜੀ। ਹਾਂਜੀ, ਤਾਂ ਇਹਦੇ ਆਪਸ਼ਨ ਨੇ ਜੀ ਹੋਲਮ, ਸੈਂਚਰੀ, ਅਲਫਾ ਜਾਂ ਹੈਲੋ ਤਾਰਾ। ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਚਾਰ, ਹੈਲੋ ਤਾਰਾ। ਆਪਸ਼ਨ ਨੰਬਰ ਚਾਰ ਰਾਈਟ ਆਨਸਰ ਹੈ। ਨੈਕਸਟ ਕੁਐਸਚਨ ਹੈ, ਮਾਨਵ ਭੂਗੋਲ ਦਾ ਪਿਤਾ ਕਿਸ ਨੂੰ ਕਿਹਾ ਜਾਂਦਾ ਹੈ? ਮਾਨਵ ਭੂਗੋਲ ਦਾ ਪਿਤਾ ਕਿਸ ਨੂੰ ਕਿਹਾ ਜਾਂਦਾ ਹੈ? ਆਪਸ਼ਨ ਹੈ ਜੀ ਕਾਰਲ ਰਿਟਰ, ਅਰਸਤੂ, ਬਾਲਸ਼ ਜਾਂ ਟਾਲਮੀ ਨੂੰ? ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਕਾਰਲ ਰਿਟਰ ਨੂੰ। ਆਪਸ਼ਨ ਨੰਬਰ ਫਸਟ, ਕਾਰਲ ਰਿਟਰ ਮਾਨਵ ਭੂਗੋਲ ਦੇ ਪਿਤਾਮਾ ਕਹੇ ਗਏ। Option number first right answer ਹੈ ਜੀ। ਅੱਗੇ ਕਰਦੇ ਆਪਾਂ ਨੈਕਸਟ ਕੁਐਸਚਨ। ਖੇਤਰੀ ਭੂਗੋਲ ਦਾ ਪਿਤਾ ਕੌਣ ਹਨ? ਖੇਤਰੀ ਭੂਗੋਲ ਦੇ ਪਿਤਾ ਕੌਣ ਹਨ? ਆਪਸ਼ਨ ਨੇ ਜੀ ਫਰੈਡਰਿਕ ਰੇਟਜ਼ਲ, ਕਾਰਲ ਰਿਟਰ, ਹੈਰੋਡੋਟਸ ਜਾਂ ਪਾਈਥਾਗੋਰਸ। ਹਾਂਜੀ, ਤਾਂ ਇਹਦਾ ਰਾਈਟ ਆਨਸਰ ਹੈ ਜੀ option number second, Carl Ritter. ਖੇਤਰੀ ਭੂਗੋਲ ਦੇ ਪਿਤਾ ਹਨ Carl Ritter, option number second. ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ। ਅੱਗੇ ਨੈਕਸਟ ਕੁਐਸਚਨ ਕਰਦੇ ਹਾਂ ਆਪਾਂ। ਗਣਿਤ ਭੂਗੋਲ ਦਾ ਮੋਢੀ ਕੌਣ ਹੈ? ਗਣਿਤ ਭੂਗੋਲ ਹੈ ਜਿਹੜਾ, ਉਹਦੇ ਮੋਢੀ ਕੌਣ ਹੈ? ਆਪਸ਼ਨ ਹੈ ਜੀ ਲੀਨ ਬਰੂਸ਼, ਟਾਲਮੀ, ਥੇਲਸ ਜਾਂ ਅਰਸਤੂ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਥੇਲਸ। ਗਣਿਤ ਭੂਗੋਲ ਦੇ ਮੋਢੀ ਹਨ Thales. Option number third right answer ਹੈ ਜੀ। ਅੱਗੇ ਆਪਾਂ ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਭੂਗੋਲਿਕ ਉੱਤਰੀ ਧਰੁਵ ਅਤੇ ਦੱਖਣੀ ਧਰੁਵ ਦੋਨਾਂ ਵਿੱਚ ਦੀ ਕਿਹੜੀ ਸੰਦਰਭ ਰੇਖਾ ਲੰਘਦੀ ਹੈ? ਭੂਗੋਲ ਦੇ ਉੱਤਰੀ ਧਰੁਵ ਤੋਂ ਦੱਖਣੀ ਧਰੁਵ ਦੋਨਾਂ ਦੇ ਵਿੱਚ ਕਿਹੜੀ ਸੰਦਰਭ ਰੇਖਾ ਲੰਘਦੀ ਹੈ? ਆਪਸ਼ਨ ਹੈ ਜੀ ਟ੍ਰੋਪਿਕ ਆਫ ਕੈਪਰੀਕੌਨ ਦੱਖਣ, ਟ੍ਰੋਪਿਕ ਆਫ ਕੈਂਸਰ ਉੱਤਰ, zero degree latitude latitude sorry zero degree longitude। ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ option number four, zero degree longitude. Option number four ਇਹਦਾ ਰਾਈਟ ਆਨਸਰ ਹੈ ਜੀ। ਅੱਗੇ ਨੈਕਸਟ ਕੁਐਸਚਨ ਹੈ, ਜੀਓਗ੍ਰਾਫੀ ਪੁਸਤਕ ਕਿਸ ਨੇ ਲਿਖੀ ਹੈ? ਜੀਓਗ੍ਰਾਫੀ ਨਾਮਕ ਪੁਸਤਕ ਕਿਸ ਨੇ ਲਿਖੀ ਹੈ? ਆਪਸ਼ਨ ਹੈ ਜੀ ਟੋਲਸਟਾਏ, ਅਰਸਤੂ, ਟਾਲਮੀ ਜਾਂ ਪਲੋਟੋ ਨੇ। ਤਾਂ ਹਾਂਜੀ, ਵੈਰੀ ਇੰਪੋਰਟੈਂਟ ਕੁਐਸਚਨ ਹੈ ਜੀ ਇਹ। ਜੀਓਗ੍ਰਾਫੀ ਨਾਮਕ ਪੁਸਤਕ ਕਿਸ ਨੇ ਲਿਖੀ ਹੈ? ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਟੋਲਸਟਾਏ ਨੇ। Option number first right answer ਹੈ ਜੀ। ਅੱਗੇ ਨੈਕਸਟ ਕੁਐਸਚਨ, ਜੀਓਗ੍ਰਾਫੀ ਜਨਰੇਟਿਕਸ ਪੁਸਤਕ ਕਿਸ ਨੇ ਲਿਖੀ ਹੈ? ਜੀਓਗ੍ਰਾਫੀ ਜਨਰੇਟਿਕਸ ਪੁਸਤਕ ਕਿਸ ਨੇ ਲਿਖੀ ਹੈ? ਆਪਸ਼ਨ ਹੈ ਜੀ ਇਬਨ ਬਤੂਤਾ, ਪਾਈਥਾਗੋਰਸ, ਵੈਰੇਨੀਅਸ ਜਾਂ ਬਾਲਸ਼ ਨੇ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਵੈਰੇਨੀਅਸ ਨੇ। ਆਪਸ਼ਨ ਨੰਬਰ ਥਰਡ ਵੈਰੇਨੀਅਸ ਇਹਦਾ ਰਾਈਟ ਆਨਸਰ ਹੈ ਜੀ। ਅੱਗੇ ਨੈਕਸਟ ਕੁਐਸਚਨ ਹੈ, ਸਭ ਤੋਂ ਪਹਿਲਾਂ ਗ੍ਰਹਿਾਂ ਦੇ ਕਾਰਨਾਂ ਦੀ ਵਿਆਖਿਆ ਕਿਸ ਨੇ ਕੀਤੀ? ਸਭ ਤੋਂ ਪਹਿਲਾਂ ਗ੍ਰਹਿਣ ਦੇ ਕਾਰਨਾਂ ਦੀ ਵਿਆਖਿਆ ਕਿਸ ਨੇ ਕੀਤੀ? ਆਪਸ਼ਨ ਹੈ ਜੀ ਟਾਲਮੀ, ਅਰਸਤੂ, ਥੇਲਸ ਜਾਂ ਕਾਰਲ ਰਿਟਰ ਨੇ। ਤਾਂ ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਥੇਲਸ ਨੇ। Option number third right answer ਹੈ ਜੀ।
ਹਾਂਜੀ, ਅੱਗੇ ਆਪਾਂ ਨੈਕਸਟ ਕੁਐਸਚਨ ਕਰਦੇ ਹਾਂ। ਸਾਰੇ ਜਣੇ ਇਹਨਾਂ ਨੂੰ ਨੋਟ ਕਰ ਲਓ, ਇੰਪੋਰਟੈਂਟ ਕੁਐਸਚਨ ਨੇ ਪੇਪਰ ਦੇ ਅਕੋਰਡਿੰਗ। ਨੈਕਸਟ ਕੁਐਸਚਨ, ਜੀਓਗ੍ਰਾਫੀ ਸ਼ਬਦ ਦਾ ਕੀ ਅਰਥ ਹੈ? ਜੀਓਗ੍ਰਾਫੀ ਸ਼ਬਦ ਦਾ ਕੀ ਅਰਥ ਹੈ? ਆਪਸ਼ਨ ਨੇ ਜੀ ਧਰਤੀ ਦਾ ਪੁੰਜ, ਧਰਤੀ ਦਾ ਸੰਤੁਲਨ, ਧਰਤੀ ਦਾ ਮਾਪ, ਧਰਤੀ ਦਾ ਵਰਣਨ। ਤਾਂ ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਚਾਰ, ਧਰਤੀ ਦਾ ਵਰਣਨ। ਆਪਸ਼ਨ ਨੰਬਰ ਚਾਰ, ਧਰਤੀ ਦਾ ਵਰਣਨ ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ, ਇਹਨਾਂ ਵਿੱਚੋਂ ਭੂਗੋਲ ਦਾ ਕਿਸ ਦੇ ਨਾਲ ਸੰਬੰਧ ਅਟੁੱਟ ਹੈ? ਇਹਨਾਂ ਵਿੱਚੋਂ ਭੂਗੋਲ ਦਾ ਕਿਸ ਦੇ ਨਾਲ ਅਟੁੱਟ ਸੰਬੰਧ ਹੈ? ਆਪਸ਼ਨ ਹੈ ਜੀ ਅਰਥ ਸ਼ਾਸਤਰ ਨਾਲ, ਇਤਿਹਾਸ ਨਾਲ ਜਾਂ ਰਾਜਨੀਤੀ ਸ਼ਾਸਤਰ ਨਾਲ। ਤਾਂ ਹਾਂਜੀ, ਆਪਸ਼ਨ ਨੰਬਰ ਚਾਰ ਇਹਦਾ ਰਾਈਟ ਆਨਸਰ ਹੈ ਜੀ, ਸਾਰਿਆਂ ਨਾਲ ਹੀ ਭੂਗੋਲ ਦਾ ਅਟੁੱਟ ਸੰਬੰਧ ਹੈ। ਭੂਗੋਲ ਵਿੱਚ ਅਰਥ ਸ਼ਾਸਤਰ ਦੀ ਗੱਲ ਵੀ ਹੁੰਦੀ ਹੈਗੀ ਆ, ਇਤਿਹਾਸ ਦੀ ਗੱਲ ਵੀ ਹੁੰਦੀ ਹੈਗੀ ਆ ਤੇ ਰਾਜਨੀਤਿਕ ਸ਼ਾਸਤਰ ਦੀ ਗੱਲ ਵੀ ਹੁੰਦੀ ਹੈ। ਤਾਂ ਆਪਸ਼ਨ ਨੰਬਰ ਚਾਰ ਸਾਰੇ ਹੀ ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ, ਹੇਠਾਂ ਲਿਖਿਆਂ ਵਿੱਚੋਂ ਕਿਹੜਾ ਸਮਾਜ ਵਿਗਿਆਨ ਦੇ ਸਕੋਲਿਸਟਿਕ ਖੇਤਰ ਦੇ ਨਿਰਮਾਣਾਤਮਕ ਮੁਲਾਂਕਣ ਦਾ ਹਿੱਸਾ ਨਹੀਂ? ਹੇਠ ਲਿਖਿਆਂ ਵਿੱਚੋਂ ਕਿਹੜਾ ਸਮਾਜ ਵਿਗਿਆਨ ਦੇ ਸਕੋਲਿਸਟਿਕ ਖੇਤਰ ਦੇ ਨਿਰਮਾਣਾਤਮਕ ਮੁਲਾਂਕਣ ਦਾ ਹਿੱਸਾ ਨਹੀਂ? ਆਪਸ਼ਨ ਨੇ ਜੀ ਵਾਰਤਾਲਾਪ ਦਾ ਕੌਸ਼ਲ, ਬਹੁ ਚੋਣਵੇਂ ਪ੍ਰਸ਼ਨ, ਮੌਖਿਕ ਪ੍ਰਸ਼ਨ ਜਾਂ ਪ੍ਰੋਜੈਕਟਰ। ਹਾਂਜੀ, ਪੀ ਟ੍ਰਿਪਲ ਐਸ ਬੀ ਦੇ ਐਗਜ਼ਾਮਾਂ ਵਿੱਚ, ਤੁਸੀਂ ਪੰਜਾਬ ਟੈਟ ਦਾ ਐਗਜ਼ਾਮ ਦੇਣਾ ਹੋਵੇ, ਉਹਦੇ ਵਿੱਚ ਇਦਾਂ ਦੇ ਕੁਐਸਚਨ ਜ਼ਰੂਰ ਆਉਂਦਾ, ਈ ਟੀ ਟੀ ਵਿੱਚ ਵੀ ਆਉਂਦਾ ਹੈਗਾ। ਜੀਓਗ੍ਰਾਫੀ ਪੁੱਛੀ ਹੀ ਇਦਾਂ ਦੀ ਜਾਂਦੀ ਹੈ ਪੀ ਐਸ ਟੈਟ ਵਿੱਚ ਤੇ ਈ ਟੀ ਟੀ ਵਿੱਚ। ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ option number ਚਾਰ, projector. Option number ਚਾਰ ਇਹਦਾ ਰਾਈਟ ਆਨਸਰ ਹੈ ਜੀ, ਪ੍ਰੋਜੈਕਟਰ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ, ਭਾਰਤ ਦੇ ਕੁਦਰਤੀ ਖੰਡਾਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? ਭਾਰਤ ਦੇ ਕੁਦਰਤੀ ਖੰਡਾਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? ਆਪਸ਼ਨ ਹੈ ਜੀ ਅੱਠ ਵਿੱਚ, ਦੋ ਵਿੱਚ, ਤਿੰਨ ਵਿੱਚ ਜਾਂ ਚਾਰ ਵਿੱਚ। ਤਾਂ ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਚਾਰ, ਚਾਰ ਭਾਗਾਂ ਵਿੱਚ। ਭਾਰਤ ਦੇ ਕੁਦਰਤੀ ਖੰਡਾਂ ਨੂੰ ਚਾਰ ਭਾਗਾਂ ਵਿੱਚ ਵੰਡਿਆ ਗਿਆ। ਆਪਸ਼ਨ ਨੰਬਰ ਚਾਰ ਇਹਦਾ ਰਾਈਟ ਆਨਸਰ ਹੈ ਜੀ। ਹਾਂਜੀ, ਇਹ ਪੇਪਰ ਦੇ ਅਕੋਰਡਿੰਗ ਬਹੁਤ ਹੀ ਇੰਪੋਰਟੈਂਟ ਕੁਐਸਚਨ ਕਰਾਏ ਨੇ। ਅੱਗੇ ਮੈਂ ਤੁਹਾਨੂੰ ਜੀਓਗ੍ਰਾਫੀ ਦੇ next M C Q next video ਵਿੱਚ ਕਰਾਉਂਗੀ। ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗੀ, ਲਾਈਕ ਐਂਡ ਸ਼ੇਅਰ ਕਰੋ ਜੀ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਟੱਡੀ ਸਕਿੱਲਸ ਵਲੌਗ ਨੂੰ ਸਬਸਕ੍ਰਾਈਬ ਕਰ ਲਓ ਜੀ। Thank you student.